ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਕੌਰ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਲੁਧਿਆਣਾ ਦੇ ਵਿੱਚ, ਜਿੱਥੇ ਕਿ ਗੁਰੂ ਜੀ ਕੈਟਰਿੰਗ ਤੇ ਅਸੀਂ ਪਹੁੰਚੇ ਹੋਏ ਹਾਂ, ਜਿਹੜੇ ਕਿ ਪੰਜਾਬੀ ਭਰਾ ਜਿਹੜਾ ਉਹਨੇ ਇੱਥੇ ਆਪਣੀ ਸਟਾਲ ਲਾਈ ਹੋਈ ਹੈ ਫੂਡ ਦੀ। ਤਾਂ ਉਹਦੇ ਵਿੱਚ ਕੀ ਕੀ ਬਣਾਉਂਦੇ ਨੇ, ਆਪਾਂ ਭਾਜੀ ਦੇ ਨਾਲ ਗੱਲਬਾਤ ਕਰਦੇ ਹਾਂ। ਕਦੋਂ ਤੋਂ ਉਹਨਾਂ ਨੇ ਕੰਮ ਸਟਾਰਟ ਕੀਤਾ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ। ਅੱਛਾ ਭਾਜੀ, ਤੁਸੀਂ ਫੂਡ ਸਟਾਲ ਇੱਥੇ ਲਾਈ ਹੋਈ ਹੈ, ਤਾਂ ਕਿਵੇਂ ਦਾ ਤੁਹਾਨੂੰ ਲੋਕਾਂ ਦਾ ਜਿਹੜਾ ਰਿਸਪੌਂਸ ਆ ਰਿਹਾ ਪਹਿਲਾਂ ਤਾਂ ਇਹ ਦੱਸੋ?
ਰਿਸਪੌਂਸ ਬਹੁਤ ਵਧੀਆ ਜੀ ਆ ਰਿਹਾ ਜੀ। ਹਾਂਜੀ, ਬਹੁਤ ਵਧੀਆ ਰਿਸਪੌਂਸ ਆ, ਰਿਪੀਟ ਕਸਟਮਰ ਆ ਰਹੇ ਜੀ ਮੇਰੇ ਕੋਲ।
ਤੇ ਕਦੋਂ ਤੋਂ ਤੁਸੀਂ ਕੰਮ ਸਟਾਰਟ ਕੀਤਾ?
ਮੈਨੂੰ ਹੋ ਗਏ 4 ਕੁ ਮਹੀਨੇ ਹੋ ਗਏ ਜੀ।
ਅੱਛਾ ਜੀ, ਤੇ ਤੁਹਾਡੀ ਫੂਡ ਸਟਾਲ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਫੂਡ ਜਿਹੜੇ ਰੱਖੇ ਹੋਏ ਨੇ?
ਆਪਣੇ ਕੋਲ ਜੀ ਕੜੀ ਚਾਵਲ ਹੈ ਜੀ, ਰਾਜਮਾ ਚਾਵਲ ਹੈ, ਛੋਲੇ ਚਾਵਲ ਹੈ ਜੀ, ਰੋਟੀ ਸਬਜ਼ੀ ਹੈ ਜੀ।
ਅੱਛਾ ਜੀ, ਤੇ ਜਿਹੜੇ ਤੁਸੀਂ ਆਹ ਸਮਾਨ ਘਰੋਂ ਬਣਾ ਕੇ?
ਹਾਂਜੀ ਹਾਂਜੀ, ਮੇਰੇ ਵਾਈਫ ਬਣਾਉਂਦੇ ਨੇ ਸਾਰਾ ਜੀ।
ਅੱਛਾ ਜੀ।
ਸਵੇਰੇ ਉੱਠ ਕੇ ਸਵੇਰੇ ਉਹੀ ਬਣਾਉਂਦੇ ਨੇ ਜੀ, ਮੈਂ ਸਿਰਫ ਸਰਵ ਕਰਦਾ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਮਤਲਬ ਕਿ ਜਿਹੜੇ ਗਾਹਕ ਨੇ, ਉਹ ਜ਼ਿਆਦਾ ਚੀਜ਼ ਕਿਹੜੀ ਪਸੰਦ ਕਰਦੇ ਨੇ ਖਾਣਾ?
ਮੋਸਟਲੀ ਤਾਂ ਸਾਰੇ ਹੀ ਲਾਈਕ ਕਰਦੇ ਨੇ ਜੀ, ਰਾਜਮਾ ਚਾਵਲ ਤੇ ਕੜੀ ਚਾਵਲ ਹੀ ਮੋਸਟਲੀ ਲੱਗਦੇ ਨੇ ਜੀ। ਇਹੀ ਜ਼ਿਆਦਾ ਰਿਪੀਟ ਹੋ ਰਹੇ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਕਸਟਮਰ ਮਤਲਬ ਕਿ ਖਾਣਾ ਘਰ ਦਾ ਹੋਣ ਕਰਕੇ ਜ਼ਿਆਦਾ?
ਹਾਂਜੀ, ਬਿਲਕੁਲ ਜੀ, ਘਰ ਦਾ ਖਾਣਾ ਹੋ ਕੇ ਨਾ ਜ਼ਿਆਦਾ ਕਸਟਮਰ ਆਉਂਦੇ ਆ।
ਅੱਛਾ ਜੀ।
ਲੋਕੀ ਅਵੋਇਡ ਕਰਦੇ ਨੇ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ ਜੀ, ਮੈਦਾ ਵਗੈਰਾ ਨਾ ਬਹੁਤ ਅਵੋਇਡ ਕਰਦੇ ਨੇ, ਇਸ ਕਰਕੇ ਘਰ ਦੇ ਖਾਣੇ ਨੂੰ ਪਸੰਦ ਕਰਦੇ ਨੇ।
ਜੀ, ਤੇ ਜਦੋਂ ਤੁਸੀਂ ਖਾਣਾ ਤਿਆਰ ਕਰਦੇ ਹੋ, ਮਤਲਬ ਕਿ ਜਿਹੜੇ ਤੁਹਾਡੇ ਵਾਈਫ ਨੇ, ਘਰ ਦੇ ਵਿੱਚ ਕਦੋਂ ਖਾਣਾ ਸਟਾਰਟ ਬਣਾਉਣਾ ਸ਼ੁਰੂ ਕਰ ਦਿੰਦੇ, ਕਿੰਨੇ ਵਜੇ ਉੱਠਦੇ ਨੇ ਨਾਲੇ?
ਉਹ ਸਵੇਰੇ ਉੱਠ ਜਾਂਦੇ ਨੇ 6 ਕੁ ਵਜੇ ਜੀ।
ਅੱਛਾ ਜੀ।
ਤੇ ਉੱਠਦੇ ਸਾਰ ਨਹਾ ਕੇ ਤੋਂ ਪਾਠ ਪੂਠ ਕਰਕੇ ਤੇ ਆਪਣਾ ਲੱਗ ਜਾਂਦੇ ਨੇ। ਪਾਠ ਕਰਦੇ ਕਰਦੇ ਸਾਰਾ ਕੁਝ ਬਣਾਉਂਦੇ ਨੇ ਜੀ।
ਅੱਛਾ ਜੀ। ਦਿਨ ਦੇ ਵਿੱਚ ਤੁਹਾਡੀ ਕਿੰਨੀ ਕੁ ਜਿਹੜੀ ਹੈ ਕੁਆਂਟੀਟੀ ਲੱਗ ਜਾਂਦੀ ਖਾਣੇ ਦੀ?
ਜਿੰਨੀ ਕੁ ਬਣਾਈ ਦੀ ਹੈ ਜੀ, ਆਪਾਂ ਲੱਗ ਜਾਂਦੀ ਜੀ। ਬਣਾਈ ਦੀ ਓਨੀ ਕੁ, ਜਿੰਨੀ ਲੱਗ ਜਾਵੇ ਜੀ।
ਤੇ ਮੇਰੇ ਨਾਲ ਲੁਧਿਆਣਾ ਤੋਂ ਭਾਜੀ ਵੀ ਆਏ ਹੋਏ ਨੇ। ਸੋ ਮੈਨੂੰ ਭਾਜੀ ਨੇ ਸੁਜੈਸਟ ਕੀਤਾ ਸੀ ਕਿ ਤੁਸੀਂ ਇੱਥੇ ਆ ਕੇ ਵੀਡੀਓ ਸ਼ੂਟ ਕਰਨਾ ਹੈ। ਸੋ ਭਾਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਤੁਸੀਂ ਦੱਸੋ।
ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ ਗੁਰਪ੍ਰੀਤ ਜੀ, ਤੁਸੀਂ ਨਵੇਂ ਲਾਂਚ ਹੋਏ ਹੋ।
ਬਿਲਕੁਲ।
ਅਸੀਂ ਲਾਂਚ ਕਰ ਰਹੇ ਹਾਂ ਜੀ, ਅਸੀਂ ਤੁਹਾਨੂੰ ਦੁਕਾਨਾਂ ਤੇ ਲੈ ਕੇ ਆ ਰਹੇ ਹਾਂ ਕਿ ਤੁਸੀਂ ਵੀ ਟੇਸਟ ਲੋਕਾਂ ਤੱਕ ਪਹੁੰਚਾਓ।
ਜੀ।
ਤੁਸੀਂ ਭਾਜੀ ਬਹੁਤ ਵਧੀਆ ਘਰ ਦਾ ਖਾਣਾ ਬਣਾ ਰਹੇ ਹੋ, ਕਿੱਦਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਅੱਛਾ ਭਾਜੀ, ਜਿਵੇਂ ਕਿ ਅੱਜ ਕੱਲ੍ਹ ਨਾ ਹੁਣ ਮਤਲਬ ਕਿ ਪਿੰਡਾਂ ਦੇ ਵਿੱਚ ਨਾ ਮਤੇ ਪੈਣੇ ਸ਼ੁਰੂ ਹੋ ਗਏ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਭਜਾਓ, ਹੈ ਨਾ? ਤੇ ਆਪਣੇ ਪੰਜਾਬੀ ਵੀਰਾਂ ਦੀ ਪਹਿਲਾਂ ਤਾਂ ਸਪੋਰਟ ਕਰਨੀ ਚਾਹੀਦੀ, ਫੇਰ ਹੀ ਆਪਾਂ ਪ੍ਰਵਾਸੀਆਂ ਨੂੰ ਬਾਹਰ ਭਜਾ ਸਕਦੇ ਹਾਂ। ਤਾਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਮਤਾ ਪਾਸ ਕੀਤਾ ਬਹੁਤ ਵਧੀਆ ਗੱਲ ਹੈ ਜੀ। ਜਿਹੜੇ ਪਤਾ ਹੀ ਹੈ ਤੁਹਾਨੂੰ ਅੱਜ ਕੱਲ੍ਹ ਕ੍ਰਾਈਮ ਕਿੰਨੇ ਕਰ ਰਹੇ ਨੇ, ਠੀਕ ਹੈ, ਪ੍ਰਵਾਸੀ। ਪਰ ਕੁਝ ਚੰਗੇ ਵੀ ਨੇ, ਕੁਝ ਮਾੜੇ ਵੀ ਨੇ ਜੀ। ਠੀਕ ਹੈ, ਜਿਹੜੇ ਮਾੜੇ ਉਹਨਾਂ ਨੂੰ ਤਾਂ ਕੱਢਣਾ ਹੀ ਚਾਹੀਦਾ ਜੀ। ਠੀਕ ਹੈ ਜੀ, ਤਾਂ ਹੀ ਪੰਜਾਬ ਦਾ ਹੋਊਗਾ ਜੀ ਸਾਰਾ। ਠੀਕ ਹੈ, ਪੰਜਾਬੀਆਂ ਨੂੰ ਵੀ ਤਾਂ ਹੀ ਕੰਮ ਮਿਲੂਗਾ ਜੀ।
ਬਿਲਕੁਲ। ਅੱਛਾ, ਤੇ ਫਿਰ ਤੁਹਾਡੇ ਸਟਾਲ ਦੇ ਉੱਤੇ ਪੰਜਾਬੀ ਜ਼ਿਆਦਾ ਆਉਂਦੇ ਨੇ ਕਿ ਪ੍ਰਵਾਸੀ ਆਉਂਦੇ ਨੇ?
ਮੋਸਟਲੀ ਦੋਨੇ ਹੀ ਆਉਂਦੇ ਨੇ, ਪ੍ਰਵਾਸੀ ਘੱਟ ਆਉਂਦੇ ਨੇ, ਵੈਸੇ ਪੰਜਾਬੀ ਜ਼ਿਆਦਾ ਆਉਂਦੇ ਨੇ।
ਜੀ, ਜੀ, ਫਿਰ
ਪੰਜਾਬੀ ਜ਼ਿਆਦਾ ਪੰਜਾਬੀ ਨੂੰ ਸਪੋਰਟ ਕਰਦਾ ਜੀ।
ਜੀ, ਮਤਲਬ ਕਿ ਫੁੱਲ ਸਪੋਰਟ ਹੈ ਪੰਜਾਬੀਆਂ ਨੂੰ।
ਹਾਂਜੀ, ਫੁੱਲ ਸਪੋਰਟ ਹੈ ਜੀ।
ਦੇਖੋ ਦੋਸਤੋ, ਇਹੀ ਉਮੀਦ ਮੈਂ ਰੱਖਦੀ ਹਾਂ ਕਿ ਜਿਹੜੇ ਵੀ ਆਪਣੇ ਪੰਜਾਬੀ ਇੱਥੇ ਵੀਰ ਜਿਹੜੇ ਆਪਣੇ ਸਟਾਲ ਲਾਉਂਦੇ ਨੇ ਫੂਡ ਤੇ, ਜੇ ਉੱਥੇ ਪੰਜਾਬੀ ਵੀਰ ਹੀ ਸਪੋਰਟ ਜ਼ਿਆਦਾ ਕਰਨ ਤਾਂ ਮੈਨੂੰ ਲੱਗਦਾ ਕਿ ਪ੍ਰਵਾਸੀਆਂ ਨੂੰ ਇੱਥੇ ਕੰਮ ਕਰਨ ਦੀ ਕੋਈ ਲੋੜ ਨਹੀਂ, ਉਹ ਆਪਣੀ ਇੱਥੇ ਸਟਾਲਾਂ ਲਾ ਹੀ ਨਹੀਂ ਸਕਦੇ। ਕੀ ਕਹਿਣਾ ਚਾਹੋਗੇ ਭਾਜੀ?
ਬਿਲਕੁਲ ਜੀ, ਬਿਲਕੁਲ, ਆਪਣੀ ਬਹੁਤ ਵਧੀਆ ਗੱਲ ਆ ਕਿ ਪੰਜਾਬੀ ਪੰਜਾਬੀ ਨੂੰ ਸਪੋਰਟ ਕਰੇ। ਇਹ ਨਹੀਂ ਕਿ ਮੈਂ ਕਈ ਵਾਰ ਸੁਣ ਰਿਹਾ ਕਿ ਉੱਥੋਂ ਰੇਹੜੀਆਂ ਚੱਕਤੀਆਂ ਤੁਸੀਂ ਉੱਥੇ ਜਾਓ ਹੀ ਨਾ, ਰੇਹੜੀ ਤੇ ਜਾਓ ਨਾ, ਜਿਹੜੀ ਰੇਹੜੀ ਲੱਗੀ ਆ ਉੱਥੇ ਨਾ ਜਾਓ। ਪੰਜਾਬੀ ਪੰਜਾਬੀ ਕੋਲ ਜਾਵੇ, ਪੰਜਾਬੀ ਬਹੁਤ ਪ੍ਰਫੁੱਲਤ ਹੋਣਗੇ ਅਗਰ ਪੰਜਾਬੀ ਕੋਲ ਜਾਣਗੇ ਤਾਂ। ਠੀਕ ਹੈ ਨਾ? ਤੁਸੀਂ ਖੜ੍ਹੇ ਹੋ, ਆਪਣਾ ਕੰਮ ਕਰ ਰਹੇ ਹੋ, ਤੁਹਾਡੇ ਕੋਲ ਪੰਜਾਬੀ ਆਣ, ਤੁਹਾਡਾ ਖਾਣਾ ਬਹੁਤ ਜਲਦੀ ਵਿਕੇ। ਇਹਦੇ ਨਾਲ ਤੁਹਾਡੇ ਨਾਲ ਕੋਈ ਭਈਆ ਆ ਕੇ ਖੜ੍ਹ ਜਾਂਦਾ ਆ, ਕੱਲ੍ਹ ਤੁਹਾਨੂੰ ਖਾਲੀ ਕਰ ਜਾਂਦਾ ਅਗਲਾ, ਹੈ ਨਾ?
ਜੀ, ਜੀ, ਜੀ।
ਇਹ ਚਾਹੀਦਾ ਕਿ ਤੁਸੀਂ ਪੰਜਾਬੀ ਨੂੰ ਸਪੋਰਟ ਕਰੋ। ਦੁਕਾਨਾਂ ਨੂੰ ਢਾਹਣਾ, ਉਹਨਾਂ ਨੂੰ ਕੱਢਣਾ, ਉਹ ਅਲੱਗ ਗੱਲ ਆ। ਅਗਲੇ ਨੂੰ ਇੰਨਾ ਕੁ ਬਲੈਂਕ ਕਰ ਦਿਓ ਕਿ ਖਾਲੀ ਕਰ ਦਿਓ ਉਹਨਾਂ ਨੂੰ ਆਪ ਹੀ।
ਅੱਛਾ ਭਾਜੀ।
ਰਿਸਪੌਂਸਿਬਿਲਟੀ ਵੀ ਬਣਦੀ ਹੈ ਨਾ ਜੀ, ਅਗਲਾ ਖਵਾ ਰਿਹਾ, ਅਗਲੇ ਦਾ ਤਾਂ ਪੇਸ਼ਾ ਹੈ ਜੀ, ਆਪਣੀ ਰਿਸਪੌਂਸਿਬਿਲਟੀ ਬਣਦੀ ਹੈ, ਆਪਾਂ ਕਿੱਥੋਂ ਖਾ ਰਹੇ ਹਾਂ, ਕੀ ਖਾ ਰਹੇ ਹਾਂ ਜੀ, ਠੀਕ ਹੈ ਨਾ ਜੀ?
ਕੁਆਲਿਟੀ ਕੀ।
ਹਾਂਜੀ, ਬਿਲਕੁਲ ਸਰ, ਦੇਖਣਾ ਚਾਹੀਦਾ ਜੀ ਆਪਣੇ ਆਪ ਨੂੰ।
ਇਹ ਭਾਜੀ, ਜਿਵੇਂ ਕਿ ਤੁਸੀਂ ਆਖਿਆ ਵੀ 4 ਮਹੀਨੇ ਹੋ ਗਏ ਤੁਹਾਨੂੰ ਇਹ ਸਟਾਲ ਲਗਾਈ ਨੂੰ, ਹੈ ਨਾ? 4 ਮਹੀਨਿਆਂ ਦੇ ਵਿੱਚ ਤੁਹਾਨੂੰ ਕਿਸੇ ਨੇ ਇਦਾਂ ਆ ਕੇ ਤੰਗ ਤਾਂ ਨਹੀਂ ਕੀਤਾ ਵੀ ਤੁਸੀਂ ਇੱਥੇ ਸਟਾਲ ਕਿਉਂ ਲਗਾ ਲਈ?
ਨਹੀਂ ਜੀ, ਕਿਸੇ ਨੇ ਨਹੀਂ ਤੰਗ ਕੀਤਾ ਜੀ।
ਮਤਲਬ ਠੀਕ ਹੈ।
ਕੋਈ ਵੀ ਨਹੀਂ ਆਇਆ ਜੀ ਹਾਲੇ।
ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਇਹੀ ਕਹਿਣਾ ਜੀ, ਇੱਕ ਵਾਰੀ ਆ ਕੇ ਤੁਸੀਂ ਚੱਖੋ ਜ਼ਰਾ, ਸਵਾਦ ਦੇਖੋ ਘਰ ਦਾ ਖਾਣਾ ਜੀ, ਠੀਕ ਹੈ, ਤੁਹਾਨੂੰ ਕੁਆਲਿਟੀ ਵਧੀਆ ਲੱਗੀ, ਦੁਬਾਰਾ ਰਿਪੀਟ ਆਓਗੇ ਤੁਸੀਂ।
ਤੇ ਤੁਸੀਂ ਇੱਕ ਵਾਰ ਮੈਨੂੰ ਆਪਣੀਆਂ ਸਬਜ਼ੀਆਂ ਦਿਖਾ ਸਕਦੇ ਹੋ?
ਹਾਂਜੀ, ਹਾਂਜੀ, ਬਿਲਕੁਲ।
ਬਿਲਕੁਲ ਜੀ, ਇਹ ਤਾਂ ਜ਼ਰੂਰੀ, ਖਜ਼ਾਨਾ ਖੋਲ੍ਹਣਾ ਚਾਹੀਦਾ, ਜ਼ਰੂਰੀ ਹੈ ਨਾ।
ਵਾਓ, ਕੀ ਬਾਤ ਹੈ।
ਇਹ ਜੀ ਰਾਜਮਾ।
ਬਿਲਕੁਲ, ਬਿਲਕੁਲ, ਰਾਜੇ ਦੀ ਮਾਂ।
ਇਹ ਰਾਜਮਾ ਜੀ ਆਪਣੇ ਜੀ।
ਰਾਜਮਾ।
ਕਿਉਂਕਿ ਖੋਲ੍ਹ ਕੇ ਪਤਾ ਲੱਗਦਾ ਖਜ਼ਾਨਾ ਕੀ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਰਾਈਸ ਹੈ ਜੀ।
ਚਾਵਲ, ਰਾਈਸ।
ਜੀਰਾ ਰਾਈਸ, ਜੀਰਾ ਰਾਈਸ ਹੈ ਜੀ।
ਜੀਰਾ ਰਾਈਸ।
ਹਾਂਜੀ, ਬਾਸਮਤੀ ਹੈ ਜੀ।
ਜੀ, ਯਾਨੀ ਕਿ ਜੇ ਆਪਾਂ ਪ੍ਰਵਾਸੀਆਂ ਦੇ ਕੋਲ ਚੱਲ ਜਾਈਏ ਤਾਂ ਉਹ ਤਾਂ ਦੂਜੇ ਹੀ ਮੱਥੇ ਮਾਰਦੇ ਨੇ।
ਇਹ ਜੀ ਪੇਠਾ ਜੀ।
ਵਾਓ, ਕੀ ਬਾਤ ਹੈ।
ਪੇਠਾ ਕੱਦੂ।
ਪੇਠੇ ਦੀ, ਹਾਂਜੀ, ਕੱਦੂ, ਪੇਠਾ ਕੱਦੂ। ਇਹ ਆ ਗਈ ਜੀ ਸਾਰਿਆਂ ਦੀ ਫੇਵਰੇਟ ਕੜ੍ਹੀ।
ਵਾਓ, ਪਕੌੜੇ ਵਾਲੀ।
ਪਕੌੜੇ ਵਾਲੀ ਕੜ੍ਹੀ।
ਪਾਣੀ ਆ ਰਿਹਾ ਯਾਰ।
ਪਕੌੜੇ ਵਾਲੀ ਕੜ੍ਹੀ ਜੀ।
ਬਿਲਕੁਲ, ਬਿਲਕੁਲ, ਕੀ ਬਾਤ ਹੈ।
Mouth watering.
ਕਿਆ ਖੁਸ਼ਬੂ।
ਇਹ ਆ ਗਏ ਜੀ ਆਪਣੇ ਜੀ ਮਟਰ ਪਨੀਰ ਜੀ।
ਵਾਓ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਮਟਰ ਪਨੀਰ ਜੀ।
ਚਲੋ, ਮਟਰ ਪਨੀਰ।
ਬਾਕੀ ਸੈਲਡ ਹੁੰਦਾ ਜੀ, ਰੋਟੀ ਹੁੰਦੀ ਹੈ ਜੀ।
ਹਾਂਜੀ।
ਬਿਰਿਆਨੀ ਹੁੰਦੀ ਹੈ, ਉਹ ਹਲੇ ਬਿਰਿਆਨੀ ਨਾ ਨਰਾਤੇ ਕਰਕੇ ਬਣਾਈ ਦੀ ਨਹੀਂ ਜੀ।
ਅੱਛਾ ਜੀ।
ਹਾਂਜੀ।
ਤੇ ਭਾਜੀ, ਤੁਹਾਡੀ ਇਹ ਪਲੇਟ ਜਿਹੜੀ ਹੈ, ਇਹ ਤੁਸੀਂ ਕੀ ਰੇਟ ਰੱਖਿਆ ਹੋਇਆ?
ਅਸੀਂ ਸਿਰਫ 70 ਰੁਪਏ ਰੱਖਿਆ ਜੀ, ਸਿਰਫ 70 ਰੁਪਏ ਪਲੇਟ ਰੱਖੀ ਹੈ ਜੀ, ਚਾਰ ਰੋਟੀਆਂ, ਦੋ ਸਬਜ਼ੀਆਂ ਜੀ।
ਦੋ ਸਬਜ਼ੀਆਂ। ਤੇ ਰਾਇਤਾ ਵਗੈਰਾ ਪਹਿਲਾਂ ਹੁੰਦਾ ਸੀ ਕਿ ਹੁਣ?
ਨਹੀਂ, ਲੱਸੀ ਹੁੰਦੀ ਹੈ ਜੀ ਆਪਣੇ ਕੋਲ।
ਅੱਛਾ, ਲੱਸੀ ਹੁੰਦੀ ਘਰ ਦੀ?
ਘਰ ਦੀ ਲੱਸੀ, ਦਹੀਂ ਦੀ ਲੱਸੀ।
ਵਿੱਚ ਇਹ ਸਾਰਾ?
ਨਹੀਂ ਜੀ, ਉਹ ਅਲੱਗ ਤੋਂ ਹੈ ਜੀ।
ਤੇ ਲੱਸੀ ਅਲੱਗ ਆ।
ਰਾਈਸ, ਰਾਜਮਾ ਰਾਈਸ ਔਰ ਕੜ੍ਹੀ ਰਾਈਸ ਅਲੱਗ ਤੋਂ ਹੈ, 40 ਰੁਪਏ ਹਾਫ ਆ, 60 ਰੁਪਏ ਫੁੱਲ ਹੈ ਜੀ।
ਜੀ। ਤੇ ਜੇ ਕਿਸੇ ਨੇ ਕਹਿਣਾ ਵੀ ਮੈਨੂੰ ਸਾਰੀ ਮਿਕਸ ਚਾਹੀਦੀ, ਫੇਰ ਉਹਦਾ ਤੁਸੀਂ ਕੀ?
100 ਰੁਪੀਸ, 100 ਰੁਪਏ ਚਾਰਜ ਹੁੰਦਾ ਜੀ। ਇਹਦੇ ਰਾਈਸ ਵੀ ਹੁੰਦੇ, ਸਬਜ਼ੀਆਂ ਵੀ, ਰੋਟੀ ਵੀ।
ਫੁੱਲ ਥਾਲੀ ਹੈ।
ਫੁੱਲ ਥਾਲੀ, ਹਾਂਜੀ, ਫੁੱਲ ਥਾਲੀ, ਹਾਂਜੀ।
ਠੀਕ ਹੈ। ਅੱਛਾ ਭਾਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਫਿਰ ਆਪਣਾ ਐਡਰੈਸ ਦੱਸ ਦਿਓ, ਜਿਵੇਂ ਹੁਣ ਕਿ ਦੇਖ ਕੇ ਕੋਈ ਆ ਹੀ ਜਾਂਦਾ ਤੁਹਾਡੇ ਕੋਲ, ਤੁਸੀਂ ਆਪਣਾ ਫੁੱਲ ਐਡਰੈਸ ਦੱਸੋ ਉਹਨਾਂ ਨੂੰ।
ਇਹ ਜੀ ਆਪਣਾ ਹੈਗਾ ਧਾਂਦਰਾ ਰੋਡ ਤੇ ਹੈਗਾ, ਦੁੱਗਰੀ ਧਾਂਦਰਾ ਰੋਡ, ਨੀਅਰ ਜੈਨ ਮੰਦਿਰ ਜੀ। ਜੈਨ ਮੰਦਿਰ ਦੇ ਨਾਲ ਹੀ ਲਾਗੇ ਜੀ ਆਪਣਾ ਸਟਾਲ ਹੈ ਜੀ।
ਤੁਸੀਂ ਆਪਣਾ ਨਾਮ ਵੀ ਦੱਸ ਦਿਓ।
ਮਨੋਜ ਅਰੋੜਾ ਜੀ।
ਜੀ, ਤੇ ਗੁਰੂ ਜੀ ਕੈਟਰਿੰਗ।
ਕੈਟਰਿੰਗ, ਗੁਰੂ ਜੀ ਕੈਟਰਿੰਗ ਜੀ।
ਜੀ। ਸੋ ਦੋਸਤੋ, ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਆਓ, ਆ ਕੇ ਇਹ ਖਾਣਾ ਜਿਹੜਾ ਟੇਸਟ ਜ਼ਰੂਰ ਕਰੋ। ਤਾਂ ਮੈਨੂੰ ਗੁਰਪ੍ਰੀਤ ਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।